ਪਿੰਡ ਅੱਕਾਂਵਾਲੀ, ਭੰਮੇ ਖੁਰਦ ਤੇ ਲਖਮੀਰਵਾਲਾ, ਜਿਨ੍ਹਾਂ ਦੇ ਮੋਗਿਆਂ ਦੇ ਵਿੱਚ ਬਜਰੀ ਪਾ ਕੇ ਜੋ ਪਾਣੀ ਸੀ ਉਹ ਘਟਾ ਦਿੱਤਾ ਗਿਆ। ਕਿਸਾਨਾਂ ਨੇ ਮੰਗ ਕੀਤੀ ਸੀ, ਤੇਲ ਵਾਲਿਆਂ ਨੇ, ਵੀ ਸਾਡਾ ਪਾਣੀ ਪੂਰਾ ਕੀਤਾ ਜਾਵੇ। ਉਹ ਪਾਣੀ ਨਹਿਰੀ ਮਹਿਕਮੇ ਨੇ ਪਿੱਛੋਂ ਨਹਿਰ ਦਾ ਪਾਣੀ ਵਧਾਉਣਾ ਸੀ ਤੇ ਪਾਣੀ ਆਪੇ ਪੂਰਾ ਹੋ ਜਾਣਾ ਸੀ। ਇਹਨਾਂ ਨੇ ਬੇਈਮਾਨਾਂ ਨੇ ਲੱਗ ਕੇ ਅਧਿਕਾਰੀਆਂ ਦੇ ਆਖੇ ਤੇ ਉਹ ਮੋਗੇ, ਤਿੰਨੇ ਪਿੰਡਾਂ ਦੇ ਮੋਗੇ ਛੋਟੇ ਕਰਤੇ, ਉਹਨਾਂ ਦਾ ਕਿਆਰਾ ਵੀ ਨਹੀਂ ਰਮਿਆ। ਉਹ ਕਿਸਾਨ ਦੁਖੀ ਹੋ ਕੇ ਜਥੇਬੰਦੀ ਕੋਲੇ ਆਏ। ਜਥੇਬੰਦੀ ਨੇ
ਹਾਂਜੀ, ਪਾਣੀ ਦੇ ਮੁੱਦੇ ਦੇ ਵਿੱਚ ਜਿਵੇਂ ਕਿ ਤੁਹਾਨੂੰ ਦਿਖਾਉਂਦੇ ਆ ਸਾਰਾ, ਜਿਵੇਂ ਔਰਤਾਂ ਆਈਆਂ ਹੋਈਆਂ ਨੇ ਤੇ ਵੱਧ ਤੋਂ ਵੱਧ ਜਿਵੇਂ ਕਿ ਤੁਹਾਨੂੰ ਦਿਖਾਉਣੇ ਆ ਪਿੰਡਾਂ ਦੇ ਵਿੱਚੋਂ ਲੇਡੀਜ਼ ਤੇ ਸਾਰੇ ਪਿੰਡਾਂ ਦੇ ਇੱਥੇ ਬਜ਼ੁਰਗ ਸਾਰੇ ਪਹੁੰਚੇ ਹੋਏ ਆ ਪਾਣੀ ਦੇ ਮਸਲੇ ਦੇ ਵਿੱਚ। ਤੁਹਾਨੂੰ ਆਪਾਂ ਸਾਰਾ ਕਵਰ ਕਰਕੇ ਦਿਖਾਵਾਂਗੇ, ਕਿਉਂਕਿ ਅੱਜ ਕੈਂਚੀਆਂ ਰਮਦਿੱਤਾ ਕੈਂਚੀਆਂ ਨੇ ਜੋ ਉਹਨਾਂ ਦੇ ਉੱਪਰ ਧਰਨਾ ਲਾਇਆ ਗਿਆ।
ਇਹਨਾਂ ਨੇ ਬੇਈਮਾਨਾਂ ਨੇ ਨਹਿਰ ਦਾ ਪਾਣੀ ਵਧਾ ਕੇ ਇਹ ਮਸਲੇ ਨੂੰ ਹੱਲ ਕਰਨਾ ਸੀ, ਪਰ ਨਹਿਰ ਦਾ ਪਾਣੀ ਵਧਾਉਣ ਦੀ ਬਜਾਏ ਇਹ ਤਿੰਨੇ ਪਿੰਡਾਂ ਦੇ ਮੋਗਿਆਂ 'ਚ ਬਜਰੀ ਪਾ ਕੇ ਅਗਲਿਆਂ ਨੂੰ ਪਾਣੀ ਪੂਰਾ ਕਰਤਾ, ਇਹਨਾਂ ਦਾ ਗਲ ਘੁੱਟਤਾ। ਇਸ ਕਰਕੇ ਜਦੋਂ ਕਿਸਾਨ ਪਰੇਸ਼ਾਨ ਹੋ ਕੇ ਜਥੇਬੰਦੀ ਦੇ ਕੋਲੇ ਆਏ, ਜਥੇਬੰਦੀ ਨੇ ਮੀਟਿੰਗ ਕਰਕੇ ਨਹਿਰੀ ਕੋਠੀ ਧਰਨਾ ਲਾਇਆ, ਤਾਂ ਉੱਥੋਂ ਦੇ ਅਧਿਕਾਰੀਆਂ ਨੇ ਸਾਫ਼ ਜਵਾਬ ਦਿੱਤਾ, ਕਹਿੰਦੇ ਵੀਰਵਾਰ ਤੱਕ ਅਸੀਂ ਕੁਝ ਨਹੀਂ ਕਰ ਸਕਦੇ, ਵੀਰਵਾਰ ਨੂੰ ਦੇਖਾਂਗੇ। ਤਾਂ ਕਿਸਾਨ ਕਹਿੰਦੇ ਕੋਈ ਗੱਲ ਨਹੀਂ, ਅਸੀਂ ਵੀਰਵਾਰ ਤੱਕ ਇੱਥੇ ਹੀ ਬੈਠੇ ਹਾਂ। ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀਰਵਾਰ ਵੀ ਆ ਗਿਆ, ਬਾਰਾਂ ਤੋਂ ਉੱਤੇ ਟਾਈਮ ਟੱਪ ਗਿਆ, ਕੋਈ ਅਧਿਕਾਰੀ ਨਹੀਂ ਆਇਆ। ਇਸ ਗੱਲ ਤੋਂ ਅੱਕੇ ਹੋਇਆਂ ਨੇ ਜਥੇਬੰਦੀ ਨੇ ਫੈਸਲਾ ਲਿਆ ਵੀ ਆਪਾਂ ਜਿਹੜੀ ਸੜਕ ਹੈ, ਚੌਂਕ, ਇਹ ਜਾਮ ਕਰਾਂਗੇ। ਇਹ ਜਾਮ ਆਪਾਂ ਬਰਨਾਲਾ ਕੈਂਚੀਆਂ ਤੇ ਲਿਖਿਆ ਹੋਇਆ ਸੀਗਾ ਜਥੇਬੰਦੀ ਨੇ, ਬਰਨਾਲਾ ਕੈਂਚੀਆਂ ਤੇ ਇਹ ਜਾਮ ਲੱਗਣਾ ਸੀ, ਪਰ ਆ ਪਾਣੀ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਅੱਕਾਂਵਾਲੀ, ਲਖਮੀਰਾ ਤੇ ਛੋਟੇ ਭੰਮਿਆਂ ਦੇ ਕਿਸਾਨਾਂ ਦੀ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਧਰਨਾ ਹੈ, ਆਪਾਂ ਨੇ ਮੌਕੇ ਤੇ ਬਰਨਾਲੇ ਦੀ ਬਜਾਏ ਇੱਥੇ ਲਾਇਆ। ਦੂਜੇ ਨੰਬਰ ਤੇ ਜਿਹੜੀ ਆਮ ਪਬਲਿਕ ਹੈ, ਸਾਡੇ ਦੁਕਾਨਦਾਰ ਭਰਾ ਨੇ, ਅਸੀਂ ਉਹਨਾਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ ਵੀ ਅਸੀਂ ਤੁਹਾਨੂੰ ਦੁੱਖ ਦੇਣ ਵਾਸਤੇ ਸਾਡਾ ਕੋਈ ਇਰਾਦਾ ਨਹੀਂ ਸੀ। ਸਾਡੀ ਇਹ ਮਜਬੂਰੀ ਆ, ਕਿਉਂਕਿ ਸਰਕਾਰ ਸਾਡੇ ਨਾਲ ਜਿਹੜੀਆਂ ਉਹ ਚਲਾਕੀਆਂ ਖੇਡਦੀ ਹੈ ਅਧਿਕਾਰੀਆਂ ਰਾਹੀਂ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਮਜਬੂਰੀ ਕਾਰਨ ਇੱਥੇ ਧਰਨਾ ਲਾਇਆ ਹੈ। ਆਮ ਪਬਲਿਕ ਤੋਂ, ਦੁਕਾਨਦਾਰਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਸੋਨੂੰ ਤੰਗ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ ਸੀ। ਸਾਡੀ ਇਹ ਭਰਾਵੋ ਮਜਬੂਰੀ ਹੈ। ਇਸ ਕਰਕੇ ਜਿਹੜੀ ਪਬਲਿਕ ਨੂੰ, ਦੁਕਾਨਦਾਰਾਂ ਨੂੰ ਜਾਂ ਹੋਰ ਕਿਸੇ ਨੂੰ ਆ ਸਾਡੇ ਧਰਨੇ ਤੋਂ ਤਕਲੀਫ ਆਉਂਦੀ ਹੈ, ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ। ਇਹ ਧਰਨੇ ਦੇ ਨਾ ਲਖਵੀਰ ਵਾਲੇ, ਨਾ ਕਾਲੀ, ਨਾ ਭੰਮੇ ਦੇ ਕਿਸਾਨ, ਨਾ ਸਿੱਧੂਪੁਰ ਜਥੇਬੰਦੀ ਜ਼ਿੰਮੇਦਾਰ ਨਹੀਂ। ਇਹਦੀ ਜ਼ਿੰਮੇਦਾਰ ਸਰਕਾਰ ਹੈ, ਕਿਉਂਕਿ ਜਿਹੜੀ ਖੇਤੀ ਹੈ ਉਹ ਪਾਣੀ ਤੋਂ ਬਿਨਾਂ ਨਹੀਂ ਹੁੰਦੀ। ਪਾਣੀ ਖੇਤੀ ਦੀ ਮੁੱਖ ਲੋੜ ਹੈ। ਇਹਨਾਂ ਨੇ ਪਾਣੀ ਘਟਾਤਾ, ਉਸ ਦੀ ਤਕਲੀਫ ਨੂੰ ਲੈ ਕੇ ਇਹ ਤਿੰਨ ਪਿੰਡ ਮਜਬੂਰੀ ਕਾਰਨ ਅਸੀਂ ਲਿਆ ਕੇ ਇੱਥੇ ਬਿਠਾਏ ਨੇ। ਜਿਹੜਾ ਸਾਡਾ ਅੱਜ ਦਾ ਮੇਨ ਮੁੱਦਾ ਹੈ, ਉਹ ਸਾਡੀ ਪਾਣੀ ਦੀ ਸਮੱਸਿਆ ਹੈ। ਨਾਲ ਛੱਬੀ ਤਰੀਕ ਨੂੰ ਜਥੇਬੰਦੀ ਦਾ ਪ੍ਰੋਗਰਾਮ ਸੀ ਵੀ ਅਸੀਂ ਪੰਜਾਬ ਬੰਦ ਕਰਾਂਗੇ, ਸੜਕਾਂ ਜਾਮ ਕਰਾਂਗੇ। ਉਹਦੇ ਜਿਹੜੇ ਮੁੱਦੇ ਨੇ ਉਹ ਤੁਹਾਡੇ ਨਾਲ ਸਾਡੇ ਆਗੂ ਸਾਂਝੇ ਕਰਨਗੇ। ਇਸ ਕਰਕੇ ਮੈਂ ਇੱਕ ਵਾਰੀ ਫੇਰ ਦੱਸ ਦਿਆਂ, ਜਿਹੜਾ ਇੱਥੇ ਧਰਨਾ ਲਾਉਣ ਦਾ ਸਾਡਾ ਮਕਸਦ ਹੈ ਉਹ ਸਿਰਫ ਤੋਂ ਸਿਰਫ ਸਾਡੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਹੈ। ਜਿਹੜਾ ਇਹ ਧਰਨਾ ਜਥੇਬੰਦੀ ਵੱਲੋਂ ਬਰਨਾਲਾ ਕੈਂਚੀਆਂ ਤੇ ਲੱਗਣਾ ਸੀ, ਇਹਦਾ ਹੁਣ ਜਾਂ ਤਾਂ ਪ੍ਰਸ਼ਾਸਨ ਜਾਂ ਨਹਿਰੀ ਮਹਿ-